ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਪਤਾ ਹੈ, ਅਸੀਂ ਆਪਣੀ ਪਿਛਲੀ ਕਲਾਸ ਦੇ ਵਿੱਚ ਪੰਜਾਬੀ ਅਲਫਾਬੈਟਸ ਕੀਤੇ ਸੀਗੇ ਕਿ ਅਸੀਂ ਕਿਹੜੇ ਸ਼ਬਦ ਨੂੰ ਕਿੱਦਾਂ ਪਾਉਣਾ ਹੈ, ਤੇ ਅੱਜ ਅਸੀਂ ਅਭਿਆਸ ਕਰਾਂਗੇ ਉਹਨਾਂ ਚੀਜ਼ਾਂ ਦਾ। ਇਸ ਕਰਕੇ ਤੁਹਾਡੇ ਮੂਹਰੇ ਮੈਂ ਕੁਛ ਸ਼ਬਦ ਲਿਖੇ ਹੋਏ ਆ, ਤੇ ਆਓ ਅਸੀਂ ਕਰਦੇ ਹਾਂ ਇਹਨੂੰ ਸ਼ੁਰੂ। ਜਿਵੇਂ ਤੁਹਾਡੇ ਮੂਹਰੇ ਪਹਿਲਾ ਅੱਖਰ ਹੈ ਚੱਖ। ਚੱਖ ਕਿਵੇਂ ਪਾਈਦਾ? ਚੱਚਾ ਖੱਖਾ, ਚੱਖ। ਤੇ ਹਮੇਸ਼ਾ ਯਾਦ ਰੱਖਣਾ ਹੈ ਕਿ ਜਦੋਂ ਵੀ ਅਸੀਂ ਕੋਈ ਅੱਖਰ ਪਾਉਂਦੇ ਹਾਂ, ਜਿੱਥੋਂ ਅਸੀਂ ਸ਼ੁਰੂ ਕਰਦੇ ਹਾਂ ਉੱਥੋਂ ਲੈ ਕੇ ਤੇ ਜਿੱਥੇ ਇਹ ਚੀਜ਼ ਖਤਮ ਹੁੰਦੀ ਹੈ, ਤੇ ਅਗਲਾ ਅੱਖਰ ਜਿਹੜਾ ਸ਼ਬਦ ਸਾਡਾ ਹੈ ਉਹ ਉਸਦੇ ਨਾਲ ਹੀ ਸ਼ੁਰੂ ਹੋ ਜਾਏਗਾ। ਜਿਵੇਂ ਚੱਖ। ਅੱਗੇ ਅੱਗੇ ਤੁਹਾਨੂੰ ਜ਼ਿਆਦਾ ਸਮਝ ਆਏਗਾ। ਚਲੋ ਕਰਦੇ ਹਾਂ। ਜੰਨ, ਜੱਜਾ ਨੰਨਾ, ਜੰਨ। ਠੀਕ ਹੈ ਜੀ। ਅੱਗੇ ਆ ਜਿਓ ਢੱਕ, ਢੱਡਾ ਕੱਕਾ, ਢੱਕ। ਠੀਕ ਹੈ। ਅੱਗੇ ਆ ਜਾਓ ਪੱਜ, ਪੱਪਾ ਜੱਜਾ। ਤੁਸੀਂ ਦੇਖ ਰਹੇ ਹੋਵੋਗੇ ਜਿੱਥੇ ਮੈਂ ਉਸ ਚੀਜ਼ ਨੂੰ ਖਤਮ ਕਰਦੀ ਹਾਂ, ਨਾਲ ਹੀ ਮੈਂ ਅਗਲੀ ਜਿਹੜੀ ਰੇਖਾ ਉਹਨੂੰ ਸ਼ੁਰੂ ਕਰਦੀ ਹਾਂ। ਅੱਗੇ ਮੱਲ, ਮੰਮਾ ਲੱਲਾ, ਮੱਲ। ਚੱਲ, ਚੱਚਾ ਲੱਲਾ, ਚੱਲ। ਲੱਲਾ ਭੱਬਾ, ਲੱਭ। ਹਾਹਾ ਲੱਲਾ, ਹਲ। ਹਾਹਾ ਨੰਨਾ, ਹਨ। ਦੱਦਾ ਸੱਸਾ, ਦਸ। ਲੱਲਾ ਗੱਗਾ, ਲੱਗ। ਮੰਮਾ ਤੱਤਾ, ਮੱਤ। ਦੱਦਾ ਮੰਮਾ, ਦਮ। ਠੱਠਾ ਗੱਗਾ, ਠੱਗ। ਗੱਗਾ ਮੰਮਾ, ਗਮ। ਅਤੇ ਕੱਕਾ ਟੈਂਕਾ, ਕੱਟ। ਇਹ ਸੀ ਅੱਜ ਸਾਡਾ ਅੱਜ ਦਾ ਅਭਿਆਸ, ਜੋ ਕਿ ਅਸੀਂ ਪਿਛਲੀ ਕਲਾਸ ਦੇ ਵਿੱਚ ਸਿੰਪਲ ਵਰਡਸ ਲਿਖੇ ਸੀ, ਤੇ ਅੱਜ ਅਸੀਂ ਉਹਨਾਂ ਵਰਡਸ ਨੂੰ ਤੁਹਾਡੇ ਮੂਹਰੇ ਜੋੜ ਕੇ, ਉਹਨਾਂ ਰੇਖਾਵਾਂ ਨੂੰ ਮਿਲਾ ਕੇ ਅਸੀਂ ਸ਼ਬਦ ਆਪਣੇ ਤਿਆਰ ਕੀਤੇ ਹੈ। ਤੇ ਮੈਂ ਆਸ਼ਾ ਕਰਦੀ ਹਾਂ ਕਿ ਤੁਹਾਨੂੰ ਅੱਜ ਇਹ ਵਾਲੀ ਮੇਰੀ ਕਲਾਸ ਸਮਝ ਆਈ ਹੋਏਗੀ। ਜੇ ਮੇਰੀ ਵੀਡੀਓ ਚੰਗੀ ਲੱਗੇ ਤਾਂ ਤੁਸੀਂ ਇਹਨੂੰ ਜ਼ਰੂਰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਧੰਨਵਾਦ।